ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਸ ਸਮੇਂ ਅਸੀਂ ਜਿਹੜਾ ਰਕਬਾ ਦੂਲੇ ਵਾਲਾ ਕੁਤਬਦੀਨ ਵਾਲਾ ਵਿਖੇ ਮੌਜੂਦ ਹੈਗੇ ਆ, ਇੱਕ ਪੀੜਤ ਪਰਿਵਾਰ ਸਾਡੇ ਨਾਲ ਮੌਜੂਦ ਹੈਗਾ ਹੈ। ਹਾਲਾਂਕਿ ਸਾਰਾ ਹੀ ਜਿਹੜਾ ਏਰੀਆ ਜਿਹੜਾ ਹੈਗਾ ਹੜ੍ਹ ਪੀੜਤ ਨਾਲ ਸੰਬੰਧਿਤ ਹੈਗਾ ਹੈ। ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਬੇਸ਼ੱਕ ਪਾਣੀ ਘਟਣਾ ਸ਼ੁਰੂ ਹੋ ਚੁੱਕਿਆ ਹੈ, ਪਰ ਇਹ ਪਾਣੀ ਘਟਣ ਦੇ ਨਾਲ ਨਾਲ ਜਿਸ ਜਗ੍ਹਾ ਅਸੀਂ ਖੜ੍ਹੇ ਹਾਂ, ਇਸ ਸਾਈਡ ਝੋਨਾ ਹੈਗਾ, ਬਹੁਤ ਸਾਰੀ ਜਿਹੜਾ ਝੋਨੇ ਦੇ ਗਲ ਨਾਲ ਜਿਹੜੀ ਸਮੈਲ ਬਹੁਤ ਵੱਡੇ ਪੱਧਰ ਤੇ ਆ ਰਹੀ, ਬਹੁਤ ਸਾਰੀਆਂ ਬਿਮਾਰੀਆਂ ਨੂੰ ਇਹ ਜਿਹੜਾ ਬੁਲਾਵਾ ਦੇ ਰਹੀ ਹੈ। ਜਿਸ ਘਰ ਦੇ ਵਿੱਚ ਮੌਜੂਦ ਹੈਗੇ ਆ, ਉਸ ਬਾਰੇ ਵੀ ਜਾਣਕਾਰੀ ਦੇਵਾਂਗੇ, ਕਿਉਂਕਿ ਘਰ ਦੀਆਂ ਜਿਹੜੀਆਂ ਨੀਹਾਂ ਤੱਕ ਦੱਬ ਗਈਆਂ ਨੇ, ਘਰ ਦੇ ਵਿੱਚ ਤਰੇੜਾਂ ਤੱਕ ਆ ਗਈਆਂ ਨੇ। ਪਰਿਵਾਰ ਮੌਜੂਦ ਹੈਗਾ, ਪਰਿਵਾਰ ਨਾਲ ਜਾਣਾਂਗੇ ਕਿੰਨਾ ਕਿੰਨਾ ਪਾਣੀ ਸੀ ਇਸ ਪਰਿਵਾਰ ਦਾ, ਕੀ ਕੁਝ ਬਚਿਆ, ਕੀ ਕੁਝ ਰੁੜਿਆ, ਕੀ ਨੁਕਸਾਨ ਹੋਇਆ, ਸਾਰੀ ਗੱਲਬਾਤ ਕਰਾਂਗੇ। ਮਿਹਨਤ ਮਜ਼ਦੂਰੀ ਕਰਨ ਵਾਲਾ ਜਿਹੜਾ ਪਰਿਵਾਰ ਸਾਡੇ ਨਾਲ ਮੌਜੂਦ ਹੈਗਾ। ਮਾਤਾ, ਕੀ ਨਾਮ ਕੀ ਆਪਣਾ ਜੀ?
ਗੁਰਦੇਵ ਕੌਰ।
ਕਿੰਨੇ ਦਿਨ ਹੋ ਗਿਆ ਪਾਣੀ ਆਇਆ ਨੂੰ ਜੀ?
20 ਦਿਨ ਹੋ ਗਏ ਨੇ, ਪਹਿਲੇ ਪਾਣੀ ਦੇ ਅਸੀਂ ਨਿਕਲੇ ਬੰਨ ਤੇ ਬੈਠੇ।
ਤੇ ਅੱਜ ਜਿਹੜਾ ਗੇੜਾ, ਪਹਿਲਾ ਗੇੜਾ ਤੁਹਾਡਾ ਪਿਆ ਘਰ ਦੇ ਵਿੱਚ?
ਅੱਗੇ ਇੱਕ ਦਿਨ ਆਏ ਆ, ਆਟੇ ਦੀ ਮੱਟੀ ਚਾ ਗਏ, ਉਹਦਾ ਐਡਾ ਐਡਾ ਪਾਣੀ ਆਇਆ ਹੈ।
ਅੱਛਾ।
ਬਸ ਹੋਰ ਕੁਛ ਨਹੀਂ ਚਾ ਗਏ।
ਅੱਛਾ, ਕੱਲਾ ਆਟਾ ਹੀ ਲੈ ਕੇ ਗਏ?
ਕੱਲਾ ਆਟੇ ਵਾਲੀ ਮੱਟੀ ਲੈ ਗਏ।
ਤੇ ਹੁਣ ਕਿੱਥੇ ਰਹਿ ਰਹੇ ਹੋ ਤੁਸੀਂ?
ਬੰਨ ਤੇ ਰਹੇ।
ਕੀ ਲਾਇਆ, ਤੰਬੂ ਲਾਇਆ ਹੋਇਆ?
ਤੰਬੂ ਲਾਇਆ ਹੋਇਆ।
ਠੀਕ ਹੈ ਜੀ। ਹਾਂ। ਤੇ ਮੱਝਾਂ ਮੁੱਝਾਂ ਦਾ ਫਿਰ ਮਾਲ ਡੰਗਰ ਕਿਵੇਂ?
ਮੱਝਾਂ ਵੀ ਉੱਥੇ ਬੰਨ ਤੇ ਨੇ।
ਬੰਨ ਤੇ ਨੇ?
ਹਾਂ।
ਤੇ ਇਹ ਕਿਵੇਂ ਯਕਦਮ ਆਇਆ, ਕਿਵੇਂ ਪਾਣੀ ਦੇ ਵਿੱਚ ਕੱਢੀਆਂ ਜਾਂ ਪਹਿਲਾਂ ਕੱਢ ਲਈਆਂ?
ਪਾਣੀ ਵਿੱਚ 2 ਦਿਨ ਖੜੀਆਂ ਰਹੀਆਂ ਨੇ।
ਅੱਛਾ।
ਫਿਰ ਜਦੋਂ ਜ਼ਿਆਦਾ ਬਾਰਿਸ਼ ਪਈ ਗਈ ਤੇ ਪਾਣੀ ਵਧਣ ਲੱਗ ਪਿਆ, ਮੁੜ ਤੱਕ ਜਾ ਕਿੱਲੇ ਠੋਕਣ ਧਰਮਸ਼ਾਲੇ 'ਚ।
ਅੱਛਾ।
ਤੇ ਉੱਥੇ ਠੋਕਣ, ਉੱਥੇ ਹੀ ਵਧਣ, ਪਾਣੀ ਪੈਣ ਲੱਗ ਪਿਆ, ਮੁੜ ਉੱਥੇ ਕਿੱਲੇ ਮੁੜ ਬੰਨ ਤੇ ਲੈ ਗਏ।
ਅੱਛਾ ਜੀ।
ਹਾਂ।
ਠੀਕ ਹੈ। ਤੇ ਹੁਣ ਕੀ ਨੁਕਸਾਨ ਕੀ ਹੋਇਆ? ਕੀ ਕੰਮ ਕਾਰ ਕੀ ਕਰਦੇ ਹੋ ਜੀ?
ਦਿਹਾੜੀ ਤਾਂ ਪਾਈਏ।
ਅੱਛਾ।
ਹਾਂ, ਮਿਹਨਤ ਮਜ਼ਦੂਰੀ ਕਰੀਦਾ।
ਕੋਈ ਸੱਜਰੀ ਕਰਕੇ ਖਾਣੇ ਆ?
ਹਜਰੀ ਕਰੀਦਾ।
ਠੀਕ ਹੈ।
ਹਾਂ।
ਤੇ ਮਿਹਨਤਾਂ ਦੇ ਨਾਲ ਬਣਾਏ ਮਕਾਨ ਵੀ ਜਿਹੜਾ ਹੁਣ ਨੀਹਾਂ ਦੱਬ ਗਈਆਂ ਨੇ, ਤਰੇੜਾਂ ਆ ਗਈਆਂ ਨੇ, ਬੜਾ ਜਿਹੜਾ ਦਿਲ ਨੂੰ ਵੀ ਹੁੰਦਾ ਹੋਣਾ, ਹਨਾ?
ਹੁੰਦਾ ਹੀ ਇਹ ਵੀ ਜਿਹੜਾ ਜੀ ਨਹੀਂ ਕਰਦਾ ਉਹ ਆਵਣ ਤੇ। ਅੱਛਾ। ਘਰਾਂ ਨਹੀਂ ਤੇ ਕੀ ਜਾ ਵੇਖੀਏ ਤੇ
ਨਹੀਂ ਤੇ ਕਿਤੇ ਇਹੋ ਜਿਹਾ ਟਾਈਮ ਵੀ ਹੁੰਦਾ ਕਿ ਘਰ ਛੱਡਣ ਨੂੰ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ, ਭਾਵੇਂ ਕੱਖਾਂ ਦੀ ਕੁੱਲੀ ਹੋਵੇ।
ਅੱਛਾ।
ਹੁਣ ਤਾਂ ਆਇਆ, ਹੜ੍ਹ ਆਇਆ ਤੇ ਉਹਨਾਂ ਚ ਘਰ ਵੀ ਛਡਾ ਦਿੱਤੇ।
ਹਾਂ ਹਾਂ।
ਘਰ ਛੱਡ ਤੇ 20 ਦਿਨਾਂ ਦੇ ਬੰਨ ਤੇ ਬੈਠੇ ਆ।
ਅੱਛਾ।
ਹਾਂ।
ਨਹੀਂ ਤੇ ਬਾਈ ਚਾਂਸ ਆਪਾਂ ਜਾਂਦੇ ਹਾਂ, ਰਿਸ਼ਤੇਦਾਰੀ ਦੇ ਜਾਂਦੇ ਹਾਂ, ਸਵੇਰੇ ਜਾਂਦੇ ਹਾਂ ਕਿ ਆਪ ਸ਼ਾਮੀ ਸ਼ਾਮੀ ਘਰਾਂ
ਆ ਜਾਂਦੇ ਹਾਂ। ਹਾਂ, ਆਖੀ ਦੇ ਘਰੇ ਜਾਣਾ ਹੈ।
ਹਾਂ। ਤੇ ਘਰ ਹੀ ਜਿਹੜਾ ਮੈਂ ਨਾ ਬੁਰਾ ਹਾਲ ਹੋਇਆ ਪਿਆ ਜੀ, ਕਰਨ ਦੇ ਸਮੈਲ ਵੀ ਬੜੀ ਆ ਰਹੀ ਹੈ ਇੱਥੇ ਤਾਂ ਖਲੋਣ ਨੂੰ, ਮਤਲਬ ਬੜੇ ਔਖੇ ਖੜੇ ਹਾਂ ਅਸੀਂ ਇਸ ਜਗ੍ਹਾ ਜਿੱਥੇ ਖੜੇ ਹਾਂ, ਬਹੁਤ ਸਮੈਲ ਆ ਰਹੀ ਹੈ।
ਤੇ ਇਹ ਸਾਡੇ ਹਾਲਾਤ ਘਰ ਦੇ ਵੇਖੇ ਜਾਵਣ, ਸਾਰਾ ਸਮਾਨ ਵੀ ਨਹੀਂ ਨਿਕਲਾ, ਅਸੀਂ ਡੰਗਰ ਹੀ ਇੱਕ ਕੱਢੇ ਜਾਂ ਆਪ ਨਿਕਲੇ ਆ।
ਅੱਛਾ।
ਹਾਂ।
ਠੀਕ ਹੈ।
ਤੇ ਅਸੀਂ ਬੜੇ ਔਖੇ ਆ, 20 ਦਿਨਾਂ ਦੇ ਬੰਨ ਤੇ ਬੈਠੇ, ਅਜੇ ਕੋਈ ਪਤਾ ਨਹੀਂ ਕਿੰਨੇ ਦਿਨ ਇੱਥੇ ਸਾਨੂੰ ਬੰਨ ਤੇ ਲੱਗ ਜਾਣੇ ਨੇ।
ਆ ਪਾਣੀ ਵੀ ਆ ਉਧਰ ਘੁਮਾਇਓ ਕੈਮਰਾ ਬਾਈ ਦਾ, ਦੇਖੋ ਕਿ ਜਿਹੜੀ ਜਗ੍ਹਾ ਖੜਾ ਸਾਲਾ ਉੱਚਾ ਥਾਂ, ਗੋਰੇ ਥੋੜਾ ਜਿਹਾ ਸੜਕ ਤੇ ਹੋਈ।
ਹੁਣ ਥੋੜਾ ਪਾਣੀ ਲਾਹੂ ਹੋ ਗਿਆ ਤਾਂ, ਨਹੀਂ ਤੇ ਘਰਾਂ ਦੇ ਵਿੱਚ ਪਾਣੀ ਖੜਾ ਰਿਹਾ।
ਠੀਕ ਹੈ, ਥੋੜਾ ਜਿਹਾ ਅੱਗੇ ਸੜਕ ਹੈਗੀ ਬਾਈ ਦੇ, ਜਿੱਥੇ ਬਾਈ ਖੜਾ, ਉੱਥੇ ਸੜਕ ਤੇ ਜਾਣੀ ਕਿ ਕਹਿ ਸਕਦੇ ਹਾਂ ਲੱਕ ਲੱਕ ਪਾਣੀ ਹੈਗਾ, ਜਿਹੜਾ ਇਹਨਾਂ ਨੂੰ ਘਰ ਦੇ ਰਸਤਾ ਆਉਂਦਾ, ਬਹੁਤ ਡੂੰਘਾ ਰਸਤਾ ਹੈਗਾ।
ਤੇ ਘਰ ਦੇ ਵਿੱਚ ਪਾਣੀ ਸੀਗਾ, ਪਾਣੀ ਕਿੰਨਾ ਕਿੰਨਾ ਸੀਗਾ ਜੀ?
ਪਾਣੀ ਆ ਵੇਖੋ, ਉਹਨਾਂ ਨੂੰ ਡੁੱਬਾ ਪਿਆ, ਉਹ ਕਿੱਥੇ ਨਿਸ਼ਾਨ ਖਲੇ।
ਉਹ ਕੰਧ ਦੇ ਬਰਾਬਰ ਜਿਹੜੀ ਛੋਟੀ ਕੰਧ ਆ।
ਹਾਂ ਹਾਂ।
ਠੀਕ ਹੈ, ਛੋਟੀ ਕੰਧ ਦੇ ਬਰਾਬਰ ਪਾਣੀ ਸੀਗਾ। ਮਤਲਬ ਕਹਿ ਸਕਦੇ ਹਾਂ ਕਿ ਇਸ ਜਗ੍ਹਾ ਤੇ ਜਿਹੜੀ ਉੱਚੀ ਥਾਂ ਤੇ ਖੜ੍ਹੇ ਹਾਂ, ਹਾਲਾਂਕਿ ਸੜਕ ਤੇ ਲੱਕ ਲੱਕ ਪਾਣੀ ਹੈਗਾ, ਜਿਹੜੀ ਜਗ੍ਹਾ ਅਸੀਂ ਖੜ੍ਹੇ ਹਾਂ ਇੱਥੇ ਲੱਕ ਲੱਕ ਪਾਣੀ ਸੀਗਾ, ਪਾਣੀ ਘੱਟ ਚੁੱਕਿਆ। ਤੰਦੂਰ ਵੀ ਦੇਖ ਸਕਦੇ ਹੋ ਕਿ ਕਿੱਦਾਂ ਉੱਚੀ ਥਾਂ ਤੇ ਰੱਖਿਆ। ਚਲੋ ਜਿੰਨਾ ਕੁ ਕਹਿ ਸਕਦੇ ਹਾਂ ਆਪਦੇ ਆਪਦੇ ਸੰਭਾਲ ਜ਼ਰੂਰ ਕੀਤੀ, ਪਰ ਵਿੱਚ ਕੁਝ ਸਮਾਨ ਆ ਰੁੜਿਆ ਫਿਰਦਾ, ਉਹ ਕਰੇਟ ਰੁੜੇ ਫਿਰਦੇ ਆ ਜਾਂ ਮੰਜੇ ਕਿਵੇਂ ਹੈ ਨਾ, ਸਾਰਾ ਕੁਛ। ਇਹ ਕਹਿ ਸਕਦੇ ਹਾਂ ਕਿ ਮਜ਼ਦੂਰ ਪਰਿਵਾਰ ਦਾ ਦੁੱਖ ਹੈਗਾ, ਜਿੰਨਾ ਕੋਈ ਮਤਲਬ ਸਾਰੀ ਜ਼ਿੰਦਗੀ ਲਾ ਕੇ ਬੰਦਾ ਘਰ ਨਹੀਂ ਬਣਾ ਸਕਦਾ ਮਜ਼ਦੂਰ ਪਰਿਵਾਰ ਤਾਂ। ਤੇ ਚਲੋ ਫਿਰ ਵੀ ਕੱਖਾਂ ਦੀ ਕੁੱਲੀ ਆਪਦਾ ਗੁਜ਼ਾਰਾ, ਸਿਰ 'ਚ ਢੱਕਣ ਲਈ ਛੱਤ ਬਣਾਈ ਸੀਗੀ, ਤੇ ਪਰ ਅੱਜ ਹਾਲਾਤ ਜਿਹੜੇ ਹੈਗੇ ਨੇ ਵੱਧ ਤੋਂ ਬੱਤਰ ਹੋ ਚੁੱਕੇ ਨੇ। ਬੇਸ਼ੱਕ ਜਿਹੜਾ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ। ਰਾਸ਼ਨ ਬਹੁਤ ਪਹੁੰਚਿਆ ਹੈ, ਰਾਸ਼ਨ ਬਾਰੇ ਵੀ ਜਾਣਕਾਰੀ ਆਪਣੇ ਤੱਕ ਪਹੁੰਚਦਾ ਰਿਹਾ ਰਾਸ਼ਨ ਜੀ?
ਨਾ, ਉੱਥੇ ਖੋਹ ਹੋ ਜਾਂਦੀ, ਹੁੱਕੀ ਥਾਂ ਲੈ ਜਾਂਦੇ ਨੇ।
ਅੱਛਾ,
ਤੇ ਤੰਬੂ ਅਸੀਂ ਬੈਠੇ ਰਹੇ ਨੇ ਤੇ ਉਹਨਾਂ ਅੱਗ ਲੈ ਜਾਣਾ, ਦੇਣ ਦੇ ਸਾਨੂੰ ਨੇ ਤੇ ਅੱਗੋਂ ਉਹਨਾਂ ਹੱਥ ਕਰਦੇ ਖੋਲ ਜਾਣਾ ਹੱਥਾਂ 'ਚੋਂ।
ਸ਼ਰਾਰਤੀ ਅਨਸਰ
ਨਸ਼ਾ ਤੇ ਆਪਾਂ ਮੁੜਾ ਕੀ ਲੜਾਈ ਕੀ, ਅੱਗੇ ਘਰ ਬਾਰ ਛੱਡੇ ਪਹਿਲਾਂ।
ਦੁਖੀ ਤਾਂ ਆਪਾਂ ਪਹਿਲਾਂ ਹੈਗੇ ਆ, ਘਰ ਪਹਿਲਾਂ ਛੱਡਿਆ ਹੋਇਆ।
ਹਾਂ, ਤੇ ਮੈਂ ਤੇ ਇਹ ਕੋਈ ਭਰਾ ਲੰਘੇ ਤਾਂ ਆਵੇ ਦਿਲੋਂ ਆਵਾਜ਼ ਮਾਰ ਤੇ ਦਿਓ ਤਾਂ ਅਸੀਂ ਲੈਨੇ, ਅਸੀਂ ਮੈਨੂੰ ਨਹੀਂ ਕਰਨਾ ਵੀ ਕੋਈ ਹੱਥਾਂ ਦੇ ਉੱਤੋਂ ਖੋਲ ਜਾਏ ਤੇ ਮਗਰ ਭੱਜਣ ਦਾ ਫਾਇਦਾ ਹੀ ਕੋਈ ਨੀ ਗਾ।
ਠੀਕ ਹੈ। ਕੋਈ ਕਮੇਟੀਆਂ ਪਿੰਡ ਦੀਆਂ ਬਣੀਆਂ, ਕੋਈ ਮੋਹਤਵਰ ਨੇ ਦਵਾਇਆ?
ਕੋਈ ਮੋਤਬਾਰ ਨਹੀਂ ਦਵਾਉਂਦੇ, ਉਹ ਤਾਂ ਅਗਾਂਹ ਹੀ ਕੱਢੀ ਜਾਂਦੇ ਨੇ।
ਅੱਛਾ,
ਅਗਾਂਹ ਵੀ ਉਹ ਹੁੱਕੀ ਥਾਂ ਤੇ ਬੈਠੇ ਨੇ ਜਿਹੜੇ ਦਰਿਆ ਤੇ।
ਆ ਉੱਚਾ ਥਾਂ ਹੀ ਉਹ ਵੀ।
ਹਾਂ, ਉਹ ਉੱਚੇ ਥਾਂ ਨੇ।
ਅੱਛਾ, ਉੱਥੇ ਪਾਣੀ ਕਿਵੇਂ ਕਹਿੰਦੇ ਹੈਗਾ ਪਾਣੀ ਘਰਾਂ 'ਚ ਵੀ?
ਘਰਾਂ 'ਚ ਕੋਈ ਨਹੀਂ ਹੈਗਾ, ਮਨੇ ਚੁਣੇ ਹੈਗਾ।
ਅੱਛਾ, ਠੀਕ ਹੈ।
ਹਾਂ, ਤੇ ਉਹ ਮੁੜ ਕੋਈ ਨਹੀਂ ਨਿਕਲੇ, ਅਸੀਂ ਮਜ਼ਦੂਰ ਹਾਂ।
ਤੇ ਉਹ ਲੋਕ ਬਾਹਰ ਨਿਕਲੇ ਕਿ ਨਹੀਂ ਉਹ? ਅੱਛਾ, ਤੁਸੀਂ ਘਰ ਛੱਡਣ ਲਈ ਮਜਬੂਰ ਸੀ। ਠੀਕ ਹੈ। ਤੇ ਇਹ ਨਹੀਂ ਹੈਗਾ ਕਿ ਹੱਕ ਹੈਗਾ।
ਹਾਂ, ਤੇ ਮੋਤਬਾਰ ਉਹ ਅਗਾਂਹ ਤਗੜੇ ਬੰਦੇ ਨੂੰ ਦਵਾਉਂਦੇ ਨੇ, ਮਾੜੇ ਨੂੰ ਤਾਂ ਨਹੀਂ ਕੁਛ ਵੀ ਦਵਾਉਂਦੇ।
ਕਿਉਂ ਵੋਟਾਂ ਨਹੀਂ ਗਈਆਂ ਤੁਹਾਡੀਆਂ?
ਮੋਤ ਵੋਟਾਂ ਉਹ ਨਾ ਲਈਏ ਤਾਂ ਉਹ ਆਂਦੇ ਨੇ ਕਿਹੜੇ ਅਗਾਂਹ ਰਾਸ਼ਨ ਜਾਂਦੇ ਨੇ, ਉਹ ਆਂਦੇ ਅਸੀਂ ਵੋਟਾਂ ਪਾਉਂਦੇ ਜਾਂਦੇ ਤੇ ਲਗੇ ਜਾਂਦੇ।
ਅੱਛਾ, ਠੀਕ।
ਹਾਂ, ਉਹ ਟੀਚਰਾਂ ਸਾਨੂੰ ਕਰਦੇ ਨੇ।
ਅੱਛਾ
ਹੈਂ, ਅਸੀਂ ਆਖਿਆ ਅਗਾਂਹ ਹਵਾ ਆਵੇ ਦਈ ਨਾ।
ਜੀ। ਇਹ ਨੇ ਗਰੀਬੀ ਦੇ ਹਾਲਾਤ, ਗਰੀਬੀ ਨੂੰ ਟਿੱਚਰਾਂ ਹੋ ਰਹੀਆਂ ਨੇ।
ਹੈਂ, ਤਗੜੇ ਬੰਦੇ ਨੇ।
ਆਪਾਂ ਕਹਿੰਦੇ ਕਿ ਨੀਚ ਤੋਂ ਪਾਸੇ ਚੱਲ ਰਹੇ ਹਾਂ, ਪਰ ਕੁਝ ਹੋਰ ਹੀ ਚੱਲੀ ਜਾ ਰਿਹਾ ਕਈ ਪਿੰਡਾਂ 'ਚ। ਇਹ ਨਹੀਂ ਕਹਿਣਾ ਕਿ ਕਈ ਜਗ੍ਹਾ 'ਤੇ ਬਹੁਤ ਵਧੀਆ ਕਮੇਟੀਆਂ ਬਣੀਆਂ ਨੇ, ਉਹਨਾਂ ਨੂੰ ਸਲਾਮ ਹੈ ਜਿਹੜਾ ਵੀਰ ਖੁਦ ਆਵਾਜ਼ ਮਾਰ ਕੇ ਸਾਰਿਆਂ ਨੂੰ ਲਿਸਟਾਂ ਦੇ ਕੇ ਪੁਸ਼ਟੀ ਕਰਕੇ ਰਾਸ਼ਨ ਵੰਡ ਰਿਹਾ। ਪਰ ਜਿੱਥੇ ਕਿਤੇ ਇਹੋ ਜਿਹਾ ਮਸਲਾ ਹੋ ਰਿਹਾ ਨਾ, ਉਹ ਬੜਾ ਗੰਭੀਰ ਵਿਸ਼ਾ ਕਹਿ ਸਕਦੇ ਹਾਂ। ਇੱਦਾਂ ਨਾ ਕਰਿਆ ਕਰੋ ਮੇਰੇ ਵੀਰ, ਜੇ ਸੇਵਾ ਕਰਨੀ ਹੈ ਨਾ, ਜਿੱਥੋਂ ਸੇਵਾ ਇਕੱਠੀ ਕਰਕੇ ਲਿਆਉਂਦੇ ਨੇ ਭੈਣ ਭਰਾ, ਉੱਥੇ ਆਪਾਂ ਕਹਿੰਦੇ ਹਾਂ ਕਿ ਅਸੀਂ ਦਸਵੰਧ ਕੱਢ ਕੇ ਲਿਜਾ ਰਹੇ ਹਾਂ। ਹੁਣ ਤਾਂ ਅਜਿਹਾ ਹੈਗਾ ਕਿ ਹਰ ਵਰਗ ਜਿਹੜਾ ਰਾਜਸਥਾਨ ਤੋਂ, ਯੂਪੀ ਤੋਂ, ਹਰ ਵਰਗ ਸਾਡੇ ਮੁਸਲਿਮ ਭਾਈਚਾਰਾ ਪਹੁੰਚ ਰਿਹਾ। ਮੈਂ ਉਹਨਾਂ ਦੀ ਵੀਡੀਓ ਜਿਹੜੀਆਂ ਦੇਖੀਆਂ ਨੇ, ਉਹ ਕਣ ਕਣ ਜਿਹੜਾ ਇਕੱਠਾ ਕਰਕੇ ਬਹੁਤ ਕੁਛ ਉਹ ਲਿਆ ਰਹੇ ਨੇ, ਉਹਨਾਂ ਨੂੰ ਦਿਲੋਂ ਸਲਾਮ ਹੈ। ਪਰ ਅੱਗੇ ਜਿਹੜਾ ਅੱਜ ਹਾਲਾਤ ਹੋ ਗਏ ਨੇ, ਅੱਗਾ ਬਿਮਾਰੀਆਂ ਪੈਦਾ ਹੋਣੀਆਂ ਨੇ, ਮੈਡੀਕਲ ਦੀ ਲੋੜ ਪੈਣੀ ਹੈ ਇਹਨਾਂ ਨੂੰ। ਜਿਹੜੇ ਗਰੀਬ ਪਰਿਵਾਰ ਹੈਗੇ ਨੇ, ਇਹ ਮਾਤਾ ਦੱਸ ਰਹੇ ਸੀ ਕਿ ਜਿਹੜੀ ਇਹਨਾਂ ਦੀ ਜਿਹੜੀ ਨਨਾਣ ਹੈਗੀ ਨਾ, ਉਹਨੂੰ ਪਾਣੀ ਦੇ ਵਿੱਚੋਂ ਸੱਪ ਡੰਗ ਗਿਆ ਸੀਗਾ। ਮਾਤਾ, ਕੀ ਗੱਲ ਬਣੀ?
ਸੱਪ ਡੰਗ ਗਿਆ ਸੀ ਉਹਨੂੰ, ਗੁਰੂ ਸਾਹਿਬ ਦਾਖਲ ਕੀਤਾ, ਉਹਨਾਂ ਚੀਰਾ ਦੇ ਦਿੱਤਾ, ਚੀਰੇ ਤੋਂ ਉਹਨਾਂ ਗਰਮ ਟੀਕੇ ਲਾਏ ਨੇ ਤੇ ਧੜਕਣ ਵੱਧ ਗਈ ਤੇ ਉਹਨਾਂ ਜਵਾਬ ਦਿੱਤਾ, ਹੁਣ ਫਰੀਦਕੋਟ ਦਾਖਲ ਹੈ।
ਅੱਛਾ,
ਹੈ।
ਜੀਵ ਵੀ ਬਹੁਤ ਆਏ ਨੇ ਜਿਹੜੇ ਹਨਾ ਕਹਿ ਸਕਦੇ ਕੀੜੇ ਪਤੰਗੇ, ਡਰ ਹੀ ਹੈ।
ਹਾਂ ਹਾਂ, ਕੀੜੇ ਪਤੰਗੇ ਬਹੁਤ ਆਏ ਨੇ, ਡਰ ਹੀ ਐਡੇ ਐਡੇ ਇੱਥੋਂ ਉਦੋਂ ਉੱਥੋਂ ਹੀ ਵੇਖੇ ਜਾਂਦੇ ਹੈਂ।
ਅੱਛਾ,
ਤੇ ਉਹ ਬਾਲ ਬੱਚੇ ਨੇ ਅੱਗੋਂ ਆ ਲਲਕਰ ਮਾਰੀ ਤੇ ਮੁੜ ਐਨ ਗਏ ਚਲੇ।
ਅੱਛਾ।
ਹਾਂ।
ਠੀਕ ਹੈ। ਰਾਤ ਨੂੰ ਮੈਨੇ ਸੋਣਾ ਵੀ ਮੁਸਾਫੇ ਨਹੀਂ ਹੋਣਾ।
ਕੀੜੇ ਪਤਾ ਨਾ, ਰਾਤੀ ਹੋਣਾ ਵੀ ਨਹੀਂ ਉੱਥੇ, ਜੀ ਨਹੀਂ ਕਰਦਾ ਸੌਣ ਤੇ ਉੱਥੇ ਵੀ। ਕਦੇ ਬੁੱਠ ਤੇ ਬਹਿ ਰਿਹਾ, ਕਦੇ ਨੀਂਦਰ ਆਉਂਦੀ ਨਹੀਂ।
ਉਹ ਡਰ ਦਾ ਪੂਰਾ ਮਾਹੌਲ ਬਣਿਆ ਆ। ਉਹ ਦਿਖਾਓ, ਨੁੱਕਰ ਦਿਖਾਓ ਕਿੱਦਾਂ ਚੀਰਾ ਪਿਆ ਕੰਧਾਂ ਦੇ ਵਿੱਚ, ਇਸ ਤਰ੍ਹਾਂ ਹਾਲਾਤ ਨੇ। ਥੋੜਾ ਜਿਹਾ ਬਾਈ ਉਹ ਦੇਖ ਸਕਦੇ ਹੋ, ਕੰਧਾਂ ਵਿੱਤੀ ਛੱਡ ਗਈਆਂ ਨੇ, ਦੇਖ ਸਕਦੇ ਹੋ ਨੁੱਕਰ ਤੇ ਇਦਾਂ ਹੀ ਸਾਰੇ ਮਾਹੌਲ ਹੈਗਾ। ਅਸੀਂ ਅੰਦਰ ਵੀ ਦੇਖਦੇ ਹਾਂ, ਅੰਦਰ ਵੀ ਕਹਿੰਦੇ ਨੇ ਬਾਈ, ਕਹਿੰਦੇ ਪਾਣੀ ਬਹੁਤ ਸੀਗਾ, ਉੱਚਾ ਥਾਂ ਕੀਤਾ।
ਉਹ ਵੀ ਕੰਧ ਉਹ ਵੀ ਫਟੀ ਖੜੀ, ਉਹ ਇਹ ਕੁੜੇ ਵਿੱਚ ਵੀ ਫਟੀ ਖੜੀ ਹੈ।
ਕਿਹੜੀ ਸਾਈਡ?
ਉਹ ਕੁੜੇ ਵਿੱਚੋਂ ਇਹ ਦੋ ਉਹ ਅਮਰੂਦ ਦੇ ਕੋਲੋਂ ਵੀਡੀਓ ਬਣਾ।
ਅੱਛਾ। ਇਹ ਮੈਂ ਪਹਿਲਾਂ ਸ਼ਾਇਦ ਆਪਾਂ ਝੁੱਗੀ 'ਚ ਰਹਿੰਦੇ ਸੀ ਨਾ, ਮਸਾਂ ਜਿਹੜੀ ਮਿਹਨਤ ਕਰਕੇ ਬਣਾਇਆ ਘਰ, ਤੇ ਜਿਹੜਾ ਮਿਹਨਤ ਕਰਕੇ ਬਣਾਇਆ, ਚਲੋ ਮਾਤਾ ਬਜ਼ੁਰਗ ਹੋ ਚੁੱਕੇ ਨੇ, ਸਾਰੀ ਜ਼ਿੰਦਗੀ ਦੀ ਮਿਹਨਤ ਸੀਗੀ ਤੇ ਅੱਜ ਘਰ ਵੀ ਉਵੇਂ ਗਿਆ ਨਾ, ਤੇ ਬੜਾ ਦੁੱਖ ਹੁੰਦਾ ਵੀਰ ਮੇਰਿਓ।
ਹਾਂ ਆ ਮਿਹਨਤ ਕਰ ਤੇ ਬਣਾਈ ਹੈ, ਮਿਹਨਤ ਕਰ ਕਰ ਤੇ ਦੁੱਖ ਆਉਂਦਾ।
ਸੇਵਾ ਲੈ ਕੇ ਪਹੁੰਚੋ, ਪਰ ਦਿਲੋਂ ਪਹੁੰਚੋ। ਆਪਦਾ ਰਾਜਨੀਤਿਕ ਪੱਧਰ ਤੇ ਜਾਤ ਪਾਤ ਦਾ ਪੱਧਰ ਉੱਥੇ ਛੱਡ ਕੇ ਆਓ ਆਪਣੇ ਪਿੰਡ 'ਚ, ਆਪਦੀ ਜਗ੍ਹਾ ਤੇ। ਦਿਲੋਂ ਸਲਾਮ ਹੈ ਜਿਹੜੇ ਵੀਰ ਇੱਦਾਂ ਪਹੁੰਚ ਰਹੇ ਨੇ, ਬੜੀ ਵਧੀਆ ਸੇਵਾ ਕਰ ਰਹੇ ਨੇ। ਬਹੁਤ ਸਾਰੇ ਵੀਰਾਂ ਨੂੰ ਅਸੀਂ ਸਲਾਮ ਕੀਤਾ, ਉਹਨਾਂ ਦਾ ਧੰਨਵਾਦ ਕੀਤਾ ਤੇ ਤੁਹਾਡਾ ਵੀ ਧੰਨਵਾਦ ਕਰਾਂਗੇ ਜਿੱਦੇ ਇੱਦਾਂ ਕਰੋਗੇ, ਮਤਲਬ ਦਿਲੋਂ ਸੇਵਾ ਕਰੋਗੇ। ਸੋ ਭੈਣ ਭਰਾ ਸਾਰੇ ਨੇ, ਕਿਉਂਕਿ ਅਸੀਂ ਸੇਵਾ ਜਦੋਂ ਇਕੱਠੀ ਕਰਕੇ ਤੁਰਦੇ ਆ ਨਾ ਉੱਥੋਂ, ਤਾਂ ਉਦੋਂ ਇਹ ਨਹੀਂ ਕਹਿੰਦੇ ਕਿ ਅਸੀਂ ਗਰੀਬ ਨੂੰ ਦੇ ਕੇ ਆਉਣਾ ਜਾਂ ਅਮੀਰ ਨੂੰ ਦੇ ਕੇ ਆਉਣਾ। ਬਹੁਤ ਸਾਰੀਆਂ ਸਿੱਖ ਸੰਸਥਾਵਾਂ, ਬਹੁਤ ਸਾਰੀਆਂ ਜਿਹੜੀਆਂ ਅਦਰ ਸੰਸਥਾਵਾਂ ਹੈਗੀਆਂ ਨੇ, ਸੇਵਾ ਨਿਭਾ ਰਹੀਆਂ ਨੇ, ਪਰ ਸਹੀ ਥਾਂ 'ਤੇ ਪਹੁੰਚਾਓ। ਇਹਨਾਂ ਸੁੱਕੇ ਵਾਲਿਆਂ ਨੂੰ ਰਜਾਈ ਜੋ ਜਾਂ ਰੱਜੇ ਨੂੰ ਰਜਾਈ ਜੋ ਨਾ, ਤੇ ਜਿਹੜੇ ਵਿਚਾਰੇ ਪੀੜਤ ਨੇ ਨਾ, ਉਹਨਾਂ ਤੱਕ ਪਹੁੰਚਾਓ। ਬੜੀ ਲੋੜ ਪੈਣੀ ਹੈ, ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈਗੀ ਅੱਜ ਦੇ ਸਮੇਂ ਦੇ ਵਿੱਚ। ਇਹ ਜਿਹੜੇ ਲੋਕ ਨੇ, ਮਜਬੂਰ ਲੋਕ ਨੇ ਵਿਚਾਰੇ, ਇਹ ਤਾਂ ਅੱਗੇ ਹੱਥ ਤਲੀ ਕਰਕੇ ਮੰਗ ਵੀ ਨਹੀਂ ਸਕਦੇ। ਕਹਿੰਦੇ ਸਾਨੂੰ ਜੇ ਕੋਈ ਦੇ ਜਾਂਦਾ ਠੀਕ ਹੈ, ਨਹੀਂ ਤਾਂ ਨਾ ਸਹੀ।
ਹਾਂ
ਕਿਉਂਕਿ ਪਿੰਡ 'ਤੇ ਵੀ ਗੱਲਾਂ ਆਉਣੀਆਂ ਨੇ, ਵੀਡੀਓ ਤੁਹਾਡੇ ਪਿੰਡ 'ਚ ਵੀ ਚੱਲਣੀ ਹੈ ਨਾ, ਕੋਈ ਕੱਲ੍ਹ ਨੂੰ ਕਵੇ ਕਿ ਤੁਹਾਨੂੰ ਇਹ ਰਾਸ਼ਨ ਦਿੱਤਾ ਹੈ।
ਹਾਂ, ਰਾਸ਼ਨ ਦਿੱਤਾ ਹੈ, ਅਸੀਂ ਹੁਣ ਬੰਨ ਕੇ ਬੈਠੇ ਕੋ
ਨਹੀਂ ਨਹੀਂ ਨਹੀਂ, ਤੁਸੀਂ ਕਹਿ ਰਹੇ ਹੋ ਰਾਸ਼ਨ ਨਹੀਂ ਮਿਲਿਆ, ਕੱਲ੍ਹ ਨੂੰ ਇਹ ਨਾ ਤੁਹਾਨੂੰ ਕੋਈ ਕਵੇ ਕਿ ਅਸੀਂ ਰਾਸ਼ਨ ਦਵਾਉਂਦੇ ਰਹੇ।
ਆਹ ਵੀ ਰਾਸ਼ਨ ਦਵਾਉਂਦੇ ਰਹੇ, ਸਰਕਾਰੀ ਆਂਦਾ ਤੇ ਉਹ ਅਸੀਂ ਉਹ ਲਵੀ ਤੇ ਉਹ ਵੀ ਆਧਾਰ ਕਾਰਡ ਕੇ ਐਵੇਂ ਜਿਹੜਾ ਆਂਦਾ ਉਹ ਤਾਂ ਨਹੀਂ ਦਿੰਦੇ ਮੈਨੂੰ ਅਗਾਂਹ ਕੋਈ ਲੰਘ ਜਾਂਦੇ, ਕੋਈ ਦੇਵੇ ਦਾ ਤਾਂ ਉਹ ਅੱਗੂ ਜਿਹੜੇ ਮਾੜੇ ਹੁੱਕੀ ਥਾਂ ਤੇ ਬੈਠੇ ਨੂੰ ਹੱਥ ਕਰ ਲੈਣੇ ਨੇ।
ਅੱਛਾ। ਉਹ ਟਰਾਲੀਆਂ ਗਾਂਹ ਲੰਘ ਜਾਂਦੀਆਂ ਨੇ ਲੁੱਟੋ ਕੋ। ਅੱਛਾ।
ਤੇ ਮੁੜ ਤਗੜੇ ਬੰਦਿਆਂ ਨਾਲ ਲੜਾਈ ਤੇ ਹੈਗੀ ਨਹੀਂ, ਮੁੜ ਹੱਥ ਬੰਨੀ ਤੇ ਜਾਓ ਭਰਾਓ, ਅਗਾਂਹ ਹੀ ਤੁਸੀਂ ਦਿਓ।
ਠੀਕ ਹੈ।
ਹਾਂ, ਤੇ ਅਸੀਂ ਹੁਣ ਬੰਨ ਕੇ ਬੈਠੇ, ਸਾਨੂੰ ਕੋਈ ਆਵਾਜ਼ ਮਾਰ ਤੇ ਦੇਵੇ ਦਾ ਤਾਂ ਅਸੀਂ ਫੜ ਲਾਂਦੇ, ਜੇ ਨਾ ਕਿਸੇ ਦਿੱਤਾ ਤਾਂ ਅਸੀਂ ਨਹੀਂ ਫੜਦੇ।
ਕਈ ਤਾਂ ਇਹ ਵੀ ਵੇਖੇ ਨੇ ਬੰਨ ਤੇ ਹੋਰ ਵੀ ਬਥੇਰੇ ਆ ਕੇ ਬਹਿ ਗਏ ਨੇ।
ਹਾਂ, ਉਹ ਕੋਈ ਬਹਿ ਗਏ ਨੇ, ਹੁਣ ਪੁੱਛਾ ਦਹਾ ਤਾਂ ਜਾਵੇ ਕਿੱਥੇ ਤੁਹਾਡਾ ਘਰ। ਮੈਂ ਤਾਂ ਇਹਨਾਂ ਨੂੰ ਆਖਿਆ ਵੀ
ਮੈਂ ਤਾਂ ਦੇਖ ਰਿਹਾ ਇੰਨਾ ਨਾ ਪਾਣੀ ਆਇਆ, ਕਵਰੇਜ ਕਰਨ ਆਏ ਆ, ਦੇਖੋ।
ਜਿਹੜੇ ਸਮਾਨ ਦਿੰਦੇ ਨੇ, ਮੈਨੂੰ ਸਮਾਨ ਨਾ ਦਿਓ, ਮੇਰਾ ਘਰ ਵੇਖੋ। ਮੈਂ ਤਾਂ ਇਹ ਆਨੀ ਵੀ ਇੱਕ ਵੀਰ ਮੈਨੂੰ ਇੱਥੋਂ ਨਾ ਕੰਧ ਤੋਂ ਵਿਖਾਇਆ, ਮੈਂ ਆਖਿਆ ਮੈਨੂੰ ਸਮਾਨ ਨਾ ਦੇ ਤੇ ਮੇਰਾ ਘਰ ਵੇਖ। ਸਮਾਨ ਦਿੰਦੇ ਸੀ ਤੇ ਉਹ ਆਂਦੇ ਨੇ ਬੀਬੀ ਮੇਰੇ ਨਾਲ ਦੇ ਚਲੇ ਗਏ ਤੇ ਮੈਂ ਜਾਣਾ। ਮੈਂ ਆਖਿਆ ਮੁੜ ਸਮਾਨ ਮੇਰੇ ਹੱਥੀਂ ਦਿੰਦੇ ਸੀ, ਮੈਂ ਸਮਾਨ ਨਹੀਂ ਮੈਂ ਲੈਣਾ ਜਦੋਂ ਤੇ ਮੇਰਾ ਘਰ ਨਾ ਵੇਖੋ, ਤੇ ਮੈਂ ਉਹਦੇ ਤੋਂ ਸਮਾਨ ਨਹੀਂ ਲਿਆ।
ਹੂੰ
ਹਾਂ, ਮੇਰਾ ਘਰ ਵੇਖੋ, ਮੇਰਾ ਕਿਵੇਂ ਖੇੜਾ ਖਾਣ ਵਾ ਪਿਆ ਹੈਂ।
ਜੀ। ਹਰ ਪਿੰਡ ਦਾ ਦਰਦ ਹੈਗਾ ਜਿਹੜਾ ਹੜ੍ਹ ਪੀੜਤ ਹਰ ਹੜ੍ਹ ਦੇ ਜਿਹੜੀ ਲਪੇਟ ਦੇ ਵਿੱਚ ਆਇਆ।
ਹੈ ਮੈਂ ਇਹ ਨਾ ਹੋਵੇ ਵੀ ਮਾੜਿਆਂ ਦੀ ਮਦਦ ਨਾ ਕਰੋ ਤੇ ਤਗੜਿਆਂ ਦੀ ਕਰੋ।
ਹਾਂ, ਮਿਹਨਤ ਹੀ ਹੈ, ਮਿਹਨਤ ਕਰਦੇ ਸਾਡੀ ਮਿਹਨਤ ਬੰਦ ਹੋ ਗਈ, ਫਸਲ ਮਰੀਚ ਗਏ, ਦਿਹਾੜੀ ਸਾਡੀ ਬੰਦ ਹੋ ਗਈ ਤੇ ਅਸਾਂ ਵੀ ਕਿਹੜਾ ਖਾਣਾ ਹੀ ਹੈ।
ਚਲੋ ਕੋਈ ਨਹੀਂ ਮਾਤਾ, ਵੇਖਣ ਵਾਲੇ ਬੜੇ ਜਿਹੜੇ ਲੋਕ ਦਿਆਲੂ ਲੋਕ ਨੇ। ਤੇ ਚਲੋ ਘਰ ਵੀ ਤੁਹਾਡਾ ਦਿਖਾਇਆ, ਝੁੱਗੀ ਐ ਸਾਈਡ ਬਣਾਈ, ਇੱਕ ਕਮਰਾ ਹੈਗਾ, ਉਹ ਵੀ ਛੋਟਾ ਜਿਹਾ ਕਮਰਾ
ਤੇ ਉਹ ਆਪਣੀ ਗੁੱਠ ਵੇਖ ਲਓ, ਉਹ ਅਮਰੂਦ ਕੋਲ ਖਲੋ ਤੇ ਉਹ ਪਾਟੀ।
ਮਾਤਾ, ਜਿਵੇਂ ਥਾਂ ਬੜਾ ਪੋਲਾ ਗਿਆ, ਕੋਈ ਨਹੀਂ, ਲੋਕ ਆ ਕੇ ਦੇਖ ਲੈਣਗੇ, ਸਾਰਾ ਕੁਝ ਵੇਖਣਗੇ। ਤੇ ਹਾਲਾਤ ਜਾਂਦਿਆਂ ਦਾ ਦਿਖਾ ਦੇ ਇੱਕ ਵਾਰੀ ਮੇਰਾ ਵੀਰ। ਸੋ ਕਿੰਨਾ ਕਿੰਨਾ ਪਾਣੀ ਸੀਗਾ ਤੇ ਲੋਕ ਕਹਿ ਸਕਦੇ ਆ ਸਾਰੇ ਹੀ ਪੀੜਤ ਨੇ, ਪਰ ਜਿਹੜਾ ਵਿਚਾਰਾ ਮਿਹਨਤ ਛੋਟੇ ਵਰਗ ਵਾਲਾ ਲੋਕ ਮਸਾਂ ਹੀ ਉੱਠਦਾ ਵਿਚਾਰਾ ਸਾਰੀ ਜ਼ਿੰਦਗੀ ਦੇ ਵਿੱਚ, ਸਾਰੀ ਜ਼ਿੰਦਗੀ ਮਿਹਨਤ ਕਰਕੇ ਹਨਾ। ਤੇ ਮਾਤਾ ਵੀ ਜਿਹੜੀ ਨਾ ਥੋੜ੍ਹਾ ਜਿਹਾ ਅੱਜ ਬਹੁਤ ਦਿਨਾਂ ਬਾਅਦ ਘਰੇ ਆਈ ਹੈ ਤੇ ਸਿਰ ਜਿਹੜਾ ਕਹਿ ਕੇ ਨਾ ਥੋੜ੍ਹਾ ਜਿਹਾ ਹੋ ਗਈ ਹੈ, ਖਾਮੋਸ਼ ਹੋ ਗਈ ਹੈ। ਤੇ ਫਿਰ ਮਾਤਾ ਨੂੰ ਕਿਹਾ, ਮਾਤਾ ਗੱਲ ਤਾਂ ਕਰ ਕੈਮਰੇ ਦੇ ਅੱਗੇ, ਦੱਸ ਤਾਂ ਸਹੀ ਦੁੱਖ। ਤੇ ਆਹ ਸਾਰਾ ਥਾਂ ਦੇਖੋ ਤੇ ਬਹੁਤ ਬੁਰਾ ਹਾਲ ਹੈ। ਆਹ ਸੜਕ ਤੇ ਦੇਖੋ ਇੰਨਾ ਇੰਨਾ ਪਾਣੀ ਹੈ। ਤੇ ਚਲੋ ਮਾਤਾ ਦਾ ਮਾੜਾ ਮੋਟਾ ਘਰ ਉੱਚਾ ਕੀਤਾ, ਘਰ ਇਹ ਵੀ ਜਿਹੜਾ ਕਹਿ ਸਕਦੇ ਹਾਂ ਇੰਨਾ ਇੰਨਾ ਲੱਕ ਲੱਕ ਪਾਣੀ ਸੀਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਤੇ ਕਮੈਂਟ ਕਰਿਓ, ਵਾਹਿਗੁਰੂ ਇਹਨਾਂ ਦੇ ਜਲਦੀ ਹਾਲਾਤ ਸੁਧਾਰੇ। ਸੋ ਵੀਡੀਓ ਹੋਰ ਵੀ ਤੁਹਾਡੇ ਅੱਗੇ ਪੇਸ਼ ਕਰਾਂਗੇ ਤੇ ਇਸ ਵੀਡੀਓ ਨੂੰ ਜ਼ਰੂਰ ਪਿਆਰ ਦੇਣਾ, ਵੱਧ ਤੋਂ ਵੱਧ ਸਪੋਰਟ ਕਰਨਾ। ਤੁਹਾਡਾ ਧੰਨਵਾਦ।